ਕੀ ਨਾਮ ਹੈ ਆਪਣਾ?
ਮੈਂ ਸਤਨਾਮ ਸਿੰਘ।
ਸਤਨਾਮ ਸਿੰਘ ਜੀ, ਐਮਐਲਏ ਸਾਹਿਬ ਦੇ ਤੇ ਇੱਕ ਨਗਰ ਕੌਂਸਲ ਦੇ ਪ੍ਰਧਾਨ ਦੇ ਵਿਚਕਾਰ ਜਿਹੜਾ ਵਿਵਾਦ ਪਾ- ਛਿੜਿਆ ਹੋਇਆ ਹੈਗਾ, ਪ੍ਰਧਾਨ ਜੀ ਵੱਲੋਂ ਨਗਰ ਐਮਐਲਏ ਸਾਹਿਬ ਤੇ ਦੋਸ਼ ਲਾਏ ਨੇ, ਕਿਸ ਤਰ੍ਹਾਂ ਦੇਖਦੇ ਹੋ ਇਸ ਮਸਲੇ ਨੂੰ?
ਦੇਖੋ, ਜੋ ਦੋਸ਼ ਲਾ ਰਹੇ ਨੇ, ਵਿਵਾਦ ਨਹੀਂ ਹੈਗਾ। ਐਮਐਲਏ ਸਾਹਿਬ ਤੇ ਜੋ ਵੀ ਚਿੱਕੜ ਉਛਾਲਿਆ ਜਾ ਰਿਹਾ, ਬਿਲਕੁਲ ਗਲਤ ਹੈ। ਅਸੀਂ ਵਾਰਡ ਨੰਬਰ ਸਤਾਰਾਂ ਤੋਂ ਆ, ਕਿਉਂਕਿ ਸਾਨੂੰ ਐਮਐਲਏ ਸਾਹਿਬ ਚਲੋ ਅੱਠ ਸਾਲ ਤੋਂ ਬਣੇ ਨੇ, ਅਸੀਂ ਇਹਨਾਂ ਨੂੰ ਟੀਚਿੰਗ ਲਾਈਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਣਦੇ ਹਾਂ। ਅੱਜ ਤੱਕ ਇਹਨਾਂ ਦੇ ਪਿਛਲੇ ਰਿਕਾਰਡ ਸਕੂਲ ਦੇ ਦੇਖੋ, ਅੱਜ ਤੱਕ ਹੁਣ ਅੱਠ ਸਾਲ ਦੇ ਦਰਮਿਆਨ ਜੋ ਵੀ ਇਹਨਾਂ ਦੇ ਕੰਮ ਕੀਤੇ ਨੇ, ਪਿੰਡਾਂ ਦੇ ਵਿਕਾਸ ਦੇਖੋ, ਅੱਜ ਤੱਕ ਕਿਸੇ ਤੋਂ ਚਾਹ ਤਾਂ ਦੂਰ ਦੀ ਗੱਲ, ਪਾਣੀ ਦਾ ਗਲਾਸ ਤੱਕ ਨਹੀਂ ਪੀਤਾ। ਅਸੀਂ ਦਾਅਵੇ ਨਾਲ ਕਹਿੰਦੇ ਹਾਂ, ਜੋ ਦੋਸ਼ ਲਾਏ ਨੇ ਬਿਲਕੁਲ ਗਲਤ ਨੇ। ਹੋਰ ਦੋਸ਼ ਸਹਿਣਯੋਗ ਹੁੰਦੇ ਨੇ, ਪਰ ਜੋ ਇਹ ਕਿਹਾ ਗਿਆ ਹੈ ਵੀ ਵਾਰ-ਵਾਰ ਪੈਸੇ, ਕਿਉਂਕਿ ਐਮਐਲਏ ਸਾਹਿਬ ਦਾ ਇਸ ਗੱਲ 'ਚ ਕੋਈ ਵੀ ਕੋਈ ਰੋਲ ਨਹੀਂ, ਨਾ ਹੀ ਅੱਜ ਤੱਕ ਇਹਨਾਂ ਨੇ ਕਿਸੇ ਤੋਂ ਪੈਸਾ ਮੰਗਿਆ ਹੈ, ਨਾ ਹੀ ਮੰਗਣਗੇ। ਅਸੀਂ ਦਾਅਵੇ ਨਾਲ ਕਹਿੰਦੇ ਹਾਂ, ਬਿਲਕੁਲ ਬੇਬੁਨਿਆਦ ਦੋਸ਼ ਨੇ, ਹੱਕ ਨਹੀਂ ਬਣਦਾ ਸੀ, ਕਿਉਂਕਿ ਇਹਨਾਂ ਦੇ ਆਸ਼ੀਰਵਾਦ ਸਦਕਾ ਉਹ ਇਸ ਚੇਅਰ ਤੇ ਪਹੁੰਚੇ ਸੀ ਤੇ ਇਹਨਾਂ ਨੂੰ ਹੀ ਉਹ ਆਪਣੇ ਜੋ ਕੈਰੀਅਰ ਦਾ ਉਹ ਆਪਣੇ ਖੁਦ ਨੁਕਸਾਨ ਕਰਾ ਲਿਆ। ਇੰਨਾ ਮੈਂ ਵਾਅਦਾ ਫੇਰ ਕਰਦਾ ਵੀ ਆਉਣ ਵਾਲੇ ਕੱਲ੍ਹ ਲਈ ਵੀ ਕਦੇ ਨਹੀਂ ਇੱਦਾਂ ਹੋਊਗਾ। ਜਿੰਨਾ ਟਾਈਮ ਬੁਢਲਾਡੇ ਦੇ ਵਿੱਚ ਪ੍ਰਿੰਸੀਪਲ ਬੁੱਧਰਾਮ ਐਮਐਲਏ ਰਹਿਣਗੇ, ਓਨੇ ਟਾਈਮ ਤੱਕ ਕਦੇ ਵੀ ਕਦੇ ਵੀ ਪੈਸੇ ਦਾ ਕੋਈ ਵੀ ਇਲਜ਼ਾਮ ਇਹਨਾਂ ਤੇ ਬੇਬੁਨਿਆਦ ਹੋਊਗਾ। ਸੋ ਸਾਰੀ ਪ੍ਰੈਸ ਦਾ ਧੰਨਵਾਦ।
ਜਿਵੇਂ ਤੁਸੀਂ ਸਤਾਰਾਂ ਵਾਰਡ 'ਚ ਰਹਿੰਦੇ ਹੋ ਜੀ?
thank you. ਹਾਂਜੀ।
ਉਹ ਵੀ ਸਤਾਰਾਂ ਵਾਰਡ ਦੇ ਨੇ?
ਹਾਂਜੀ।
ਪ੍ਰਧਾਨ ਜੀ।
ਹਾਂਜੀ।
ਤੁਸੀਂ ਮੈਨੂੰ ਲੱਗਦਾ ਉਹਨਾਂ ਨਾਲ ਪਹਿਲਾਂ ਕੰਮ ਕੀਤਾ ਹੈ।
ਹਾਂਜੀ ਹਾਂਜੀ।
ਤੁਹਾਨੂੰ ਕਿੱਦਾਂ ਲੱਗਦਾ ਵੀ ਕਿਸ ਟਾਈਮ ਜਿਵੇਂ ਆਪਣੇ ਐਮਐਲਏ ਸਾਹਿਬ ਨੂੰ ਆਪਾਂ ਸ਼ਖਸੀਅਤ ਇਹਨਾਂ ਦੀ ਜਾਣਦੇ ਆ, ਤੁਸੀਂ ਉਹਨਾਂ ਦੀ ਕੀ ਸ਼ਖਸੀਅਤ ਜਾਣਦੇ ਹੋ, ਤੁਹਾਡੇ ਨਾਲ ਕੰਮ ਵੀ ਕੀਤਾ?
ਹਾਂਜੀ ਉਹ ਤਾਂ ਇੱਕ ਆਮ ਘਰ ਚੋਂ ਉੱਠ ਕੇ ਵਰਕਰ ਬਣੇ, ਇਸ ਤਹਿ ਤੱਕ ਪਹੁੰਚੇ, ਐਮਸੀ ਬਣੇ, ਐਮਸੀ ਤੋਂ ਪ੍ਰਧਾਨ ਬਣੇ। ਐਮਐਲਏ ਸਾਹਿਬ ਦਾ ਪਰਿਵਾਰ ਤੁਹਾਨੂੰ ਵੀ ਪਤਾ ਪਿਛੋਕੜ, ਇਹਨਾਂ ਦੇ ਤਾਂ ਬੱਚੇ ਸਾਰੇ ਸਰਵਿਸਮੈਨ, ਇਹਨਾਂ ਨੂੰ ਤਾਂ ਵੈਸੇ ਵੀ ਪੈਸੇ ਦੀ ਕੋਈ ਲੋੜ ਨਹੀਂ। ਜੇ ਆਪਾਂ ਕਹੀਏ ਆਹ ਦਫ਼ਤਰ ਦੇ ਵਿੱਚ ਦੇਖ ਲਓ ਕਿੰਨਾ ਖਰਚਾ ਚੱਲਦਾ ਹੈ, ਕਦੇ ਕੋਈ ਬੰਦਾ ਕਹੇ ਆ ਕੇ ਵੀ ਮੇਰੀ ਪੰਜ ਰੁਪਈਆਂ ਦੀ ਕਦੇ ਪਰ ਰਸੀਦ ਵੀ ਕੱਟੀ ਹੋਵੇ ਖਰਚੇ ਦੀ, ਵੀ ਇਸ ਦਫ਼ਤਰ ਦਾ ਹਰ ਮਹੀਨੇ ਦਾ ਦੇਖੋ ਆਪਾਂ ਨੂੰ ਵੀ ਪਤਾ ਵੀ ਲੱਖ ਰੁਪਏ ਮਿਨੀਮਮ ਖਰਚਾ ਹੈ, ਤੇ ਅੱਜ ਤੱਕ ਕਦੇ ਵੀ ਇਹਨਾਂ ਨੇ ਇਸ ਤਰ੍ਹਾਂ ਦਾ
ਐਮਐਲਏ
ਅੱਜ ਕੱਲ੍ਹ ਆਉਣ ਵਾਲੇ ਟਾਈਮ ਲਈ ਅਸੀਂ ਐਮਐਲਏ ਸਾਹਿਬ ਦੇ ਨਾਲ ਖੜ੍ਹੇ ਹਾਂ, ਨਾ ਅ- ਅਸੀਂ ਐਮਐਲਏ ਸਾਹਿਬ ਤੋਂ ਕਦੇ ਵੀ ਦੂਰ ਜਾਵਾਂਗੇ। ਪਾਰਟੀ ਦੇ ਵਫਾਦਾਰ ਸਿਪਾਹੀ ਨੇ ਇਹ, ਅਸੀਂ ਵੀ ਵਫਾਦਾਰ ਬਣ ਕੇ ਇਹਨਾਂ ਨਾਲ ਖੜ੍ਹੇ ਹਾਂ। ਧੰਨਵਾਦ।